ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel Knit with Veerpal Sandhu. ਹਾਜ਼ਰ ਹਾਂ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ। ਜਿੱਦਾਂ ਆਪਾਂ Knitting pattern ਦੇ ਕਲਾਸਾਂ ਸਟਾਰਟ ਕੀਤੀਆਂ ਹੋਈਆਂ ਐਂਡ ਉਹਦੇ ਨਾਲ ਨਾਲ ਤੁਹਾਨੂੰ ਬਲਾਊਜ਼ ਬਣਾਉਣਾ ਵੀ ਦੱਸ ਰਹੀ ਹਾਂ ਵੀ ਕਿੱਦਾਂ ਆਪਾਂ ਬਲਾਊਜ਼ ਸਟਾਰਟ ਕਰਨਾ, ਠੀਕ ਹੈ। ਤਾਂ ਆਪਾਂ ਤੁਹਾਨੂੰ ਦੱਸਿਆ ਸੀ ਪਿਛਲੀ ਕਲਾਸ 'ਚ ਵੀ ਆਪਾਂ ਜਾਲੀ ਵਾਲਾ ਬਲਾਊਜ਼ ਸਟਾਰਟ ਕੀਤਾ ਹੋਇਆ ਹੈ, ਠੀਕ ਹੈ। ਜਾਲੀ ਵਾਲਾ ਬਲਾਊਜ਼ ਸਟਾਰਟ ਕੀਤਾ ਹੋਇਆਗਾ, ਉਹਦੇ ਆਪਾਂ ਫੰਦੇ ਲੈਤੇ ਹੋਏ ਆ, ਟੋਟਲ ਜਿਹੜੇ ਜੋਟੇ ਲੈਤੇ ਹੋਏ ਆ, ਮਤਲਬ ਉਹ ਸੈਂਤੀ ਜੋਟੇ ਲੈਤੇ ਹੋਏ ਆ, ਚੁਹੱਤਰ ਮੇਰੇ ਫੰਦੇ ਨੇ, ਠੀਕ ਹੈ। ਤਾਂ ਜਿਹੜਾ ਬਾਰਡਰ ਬਣਾਇਆ ਹੋਇਆ, ਦੋ ਸਿੱਧੇ ਕੁੰਡੇ, ਦੋ ਉਲਟੇ, ਦੋ ਸਿੱਧੇ, ਇਸ ਤਰੀਕੇ ਨਾਲ ਬਣਾਇਆ ਹੋਇਆ ਹੈਗਾ। ਉਸ ਤੋਂ ਬਾਅਦ ਪਿਛਲੀ ਵੀਡੀਓ 'ਚ ਆਪਾਂ ਦੱਸਿਆ ਸੀ ਵੀ ਜਿਹੜਾ ਹੈਗਾ ਡਿਜ਼ਾਈਨ ਤੁਸੀਂ ਕਿੱਦਾਂ ਪਾਉਣਾ ਹੈ, ਠੀਕ ਹੈ। ਪਿਛਲੀ ਵੀਡੀਓ 'ਚ ਤੁਹਾਨੂੰ ਆਪਾਂ ਦੱਸਿਆ ਸੀ ਵੀ ਡਿਜ਼ਾਈਨ ਸਟਾਰਟਿੰਗ ਕਿੱਦਾਂ ਕਰਨੀ ਹੈ। ਡਿਜ਼ਾਈਨ ਦੀ ਸਟਾਰਟਿੰਗ ਸਿੱਧੀ ਸਾਈਡ ਤੋਂ ਹੁੰਦੀ ਹੈ, ਇੱਕ ਸਾਰੀ ਸਿਲਾਈ ਉਲਟੀ ਉਲਟੀ ਬੁਣਨੀ ਹੁੰਦੀ ਹੈ, ਬਟ ਸਿਰਫ ਦੋ ਵਾਰ ਧਾਗੇ ਨੂੰ ਲਪੇਟ ਕੇ ਸਾਰੀ ਉਲਟੀ ਬੁਣਨੀ ਹੈ, ਦੋ ਵਾਰ ਧਾਗੇ ਨੂੰ ਲਪੇਟ ਕੇ। ਜਿੱਦਾਂ ਆਪਾਂ ਸਿੰਪਲ ਉਲਟਾ ਉਲਟਾ ਬੁਣਦੇ ਆ ਨਾ, ਠੀਕ ਹੈ, ਇਹ ਉਲਟਾ ਹੀ ਬੁਣਨਾ ਹੁੰਦਾ, ਬਟ ਧਾਗੇ ਨੂੰ ਦੋ ਵਾਰ ਲਪੇਟ ਕੇ। ਇਸ ਤਰੀਕੇ ਨਾਲ ਇਹ ਚਾਰ ਹੀ ਸਿਲਾਈਆਂ ਦਾ ਡਿਜ਼ਾਈਨ ਹੈ, ਉਹੀ ਚਾਰ ਸਿਲਾਈਆਂ ਬਾਰ-ਬਾਰ ਰਿਪੀਟ ਹੁੰਦੀਆਂ ਤੇ ਫਿਰ ਆਪਣਾ ਡਿਜ਼ਾਈਨ ਹੈ ਜਿਹੜਾ ਇਸ ਤਰੀਕੇ ਨਾਲ ਬਣ ਕੇ ਸਟਾ ਆਉਣਾ ਸਟਾਰਟ ਹੋ ਜਾਂਦਾ ਗਾ, ਠੀਕ ਹੈ। ਤੇ ਜਿਹੜਾ ਡਿਜ਼ਾਈਨ ਪੈਂਦਾ ਉਹ ਤਿੰਨ ਦੇ ਮਲਟੀਪਲਾਈ ਫੰਦਿਆਂ ਨਾਲ ਪੈਂਦਾ। ਇਹ ਡਿਜ਼ਾਈਨ ਪੈਂਦਾ ਤਿੰਨ ਦੇ ਮਲਟੀਪਲਾਈ ਫੰਦਿਆਂ ਨਾਲ ਪੈਂਦਾ ਗਾ। ਸਿਰਫ ਚਾਰ ਹੀ ਰੋ ਦਾ ਇਹ ਡਿਜ਼ਾਈਨ ਆ, ਉਹੀ ਚਾਰ ਰੋ ਹੈ ਜਿਹੜੀ ਬਾਰ-ਬਾਰ ਰਿਪੀਟ ਹੋਣਗੀਆਂ, ਠੀਕ ਹੈ। ਤੁਸੀਂ ਚੈੱਕ ਕਰ ਸਕਦੇ ਹੋ, ਮੈਂ ਇੰਨਾ ਕੁ ਜਿਹੜਾ ਡਿਜ਼ਾਈਨ ਬਣਾ ਲਿਆ, ਠੀਕ ਹੈ। ਇੰਨਾ ਕੁ ਹੋਰ ਬਣਾਉਂਗੀ ਕਿਉਂਕਿ ਮੈਂ ਬਾਰਡਰ ਜ਼ਿਆਦਾ ਬਣਾ ਰੱਖਿਆ ਗਾ, ਠੀਕ ਹੈ। ਮੈਂ ਜ਼ਿਆਦਾ ਲੌਂਗ ਨਹੀਂ ਕਰੂੰਗੀ, ਜ਼ਿਆਦਾ ਲੌਂਗ ਬਲਾਊਜ਼ ਵਧੀਆ ਨਹੀਂ ਲੱਗਦਾ, ਠੀਕ ਹੈ। ਮੈਂ ਬਾਰਡਰ ਜ਼ਿਆਦਾ ਬਣਾ ਲਿਆ ਸੀ ਤਾਂ ਕਰਕੇ ਮੈਂ ਡਿਜ਼ਾਈਨ ਬਸ ਜਿੰਨਾ ਕੁ ਬਣਾਇਆ ਉਨਾ ਕੁ ਹੋਰ ਬਣਾ ਲੂੰਗੀ। ਉਸ ਤੋਂ ਬਾਅਦ ਤੁਹਾਨੂੰ ਨੈਕਸਟ ਪਾਰਟ 'ਚ ਆਪਾਂ ਦੱਸਾਂਗੇ ਵੀ ਮੋਢੇ ਦੀ ਕਾਟ ਤੇ ਗਲੇ ਦੀ ਗੁਲਾਈ ਕਿੱਦਾਂ ਬਣਾਉਣੀ ਹੈ, ਠੀਕ ਹੈ। ਕੋਸ਼ਿਸ਼ ਤਾਂ ਇਹ ਸੀ ਕਿ ਮੇਰੀ ਇਸ ਪਾਰਟ 'ਚ ਹੀ ਮੈਂ ਤੁਹਾਨੂੰ ਦੱਸਾਂ, ਬਟ ਇਹ ਬਣਾਉਣਾ ਵੀ ਹੈ, ਫਿਰ ਹੀ ਆਪਾਂ ਤੁਹਾਨੂੰ ਵੀਡੀਓ ਬਣਾਵਾਂਗੇ, ਠੀਕ ਹੈ। ਫਿਰ ਇਹ ਬਣਨ ਤੇ ਹਜੇ ਥੋੜ੍ਹਾ ਟਾਈਮ ਲੱਗੂਗਾ, ਇਸ ਲਈ ਮੈਂ ਅੱਜ ਇੰਟਰੋ ਵੀਡੀਓ ਲੈ ਕੇ ਆ ਗਈ ਵੀ ਕੁਛ ਭੈਣਾਂ ਨੂੰ ਹਜੇ ਕੁਛ ਜੇ ਨਾ ਸਮਝ ਆਈ ਤਾਂ ਮੈਂ ਇਸ ਵੀਡੀਓ 'ਚ ਦੱਸ ਸਕਾਂ, ਠੀਕ ਹੈ। ਤਾਂ ਤੁਹਾਨੂੰ ਸ਼ੁਰੂ 'ਚ ਮੈਂ ਦੱਸਿਆ ਹੀ ਸੀ ਵੀ ਦੋ ਦੇ ਜਿਹੜੇ ਹੈਗਾ ਡਿਜ਼ਾਈਨ ਪਾਉਣਾ ਸੀ, ਉਹ ਦੋ ਸਿੱਧੇ ਦੋ ਉਲਟੇ ਨਾਲ ਬਣਾਉਣਾ ਸੀਗਾ। ਜਿਹੜੀਆਂ ਭੈਣਾਂ ਮੈਨੂੰ ਆਹ ਮਤਲਬ ਵੀਡੀਓ ਦੇਖ ਕੇ ਬਲਾਊਜ਼ ਤਿਆਰ ਕਰ ਰਹੀਆਂ, ਤਾਂ ਪਲੀਜ਼ ਉਹ ਇੱਕ ਵਾਰ ਕਮੈਂਟ ਜ਼ਰੂਰ ਕਰਿਓ ਨੈਕਸਟ ਪਾਰਟ ਲਈ। ਨੈਕਸਟ ਪਾਰਟ ਤੁਸੀਂ ਕਮੈਂਟ ਕਰੋ। ਜਦੋਂ ਤੁਸੀਂ ਕਮੈਂਟ ਕਰਦੇ ਹੋ ਨਾ, ਫਿਰ ਮੈਨੂੰ ਇਹ ਹੁੰਦਾ ਕਿ ਭੈਣ ਨੇ ਕਮੈਂਟ ਕੀਤਾ ਤਾਂ ਜਲਦੀ ਜਲਦੀ ਆਪਾਂ ਉਹ ਚੀਜ਼ ਬਣਾਈਏ ਤੇ ਉਹਨਾਂ ਨੂੰ ਦਿਖਾਈਏ, ਠੀਕ ਹੈ। ਜਿਹੜੀ ਆਪਾਂ ਪਿਛਲੀ ਵੀਡੀਓ ਅਪਲੋਡ ਕੀਤੀ ਸੀ, ਉਹ ਸਵੇਰ ਕਮੈਂਟ ਆਇਆ ਸੀ ਤੇ ਮੈਂ ਸ਼ਾਮ ਨੂੰ ਵੀਡੀਓ ਅਪਲੋਡ ਕਰਤੀ ਸੀ। ਕਿਉਂ? ਕਿਉਂਕਿ ਉਸ ਕਮੈਂਟ ਕਰਕੇ ਹੀ ਮੈਂ ਐਪਰੀਸ਼ੀਏਟ ਹੋਈ ਤੇ ਮੈਂ ਜਲਦੀ ਤੋਂ ਜਲਦੀ ਉਹ ਚੀਜ਼ ਬਣਾਈ, ਠੀਕ ਹੈ। ਤਾਂ ਇਹਦਾ ਨੈਕਸਟ ਪਾਰਟ ਚਾਹੀਦਾ ਤਾਂ ਕਮੈਂਟ ਜ਼ਰੂਰ ਕਰਿਓ, ਫਿਰ ਆਪਾਂ ਜਲਦੀ ਤੋਂ ਜਲਦੀ ਉਹ ਵੀਡੀਓ ਲੈ ਕੇ ਆਵਾਂਗੇ, ਠੀਕ ਹੈ। ਤਾਂ ਤੁਸੀਂ ਚੈੱਕ ਕਰ ਸਕਦੇ ਹੋ, ਇਸ ਤਰੀਕੇ ਨਾਲ ਆਪਣਾ ਜਿਹੜਾ ਡਿਜ਼ਾਈਨ ਆ ਉਹ ਬਣਨਾ ਸਟਾਰਟ ਹੋ ਜਾਊਗਾ। ਇਸੇ ਤਰੀਕੇ ਨਾਲ ਤੁਸੀਂ ਬੈਕ ਸਾਈਡ ਲਗਾ ਲੈਣੀ ਹੈ, ਠੀਕ ਹੈ। ਬੈਕ ਸਾਈਡ ਵੀ ਇਸੇ ਤਰੀਕੇ ਨਾਲ ਲਗਾ ਲੈਣੀ ਹੈ। ਇਸ ਤਰੀਕੇ ਨਾਲ ਜਿੰਨੇ ਕੁੰਡੇ ਆਪਣੇ ਮਤਲਬ ਜੋਟੇ 'ਚ ਪਾਏ ਆ, ਓਨੇ ਉਹਦੇ ਵਿੱਚ ਪਾ ਲੈਣੀ ਆ। ਸੇਮ ਤਰੀਕੇ ਨਾਲ ਦੋ ਸਿੱਧੇ ਦੋ ਉਲਟੇ, ਦੋ ਸਿੱਧੇ ਦੋ ਉਲਟੇ, ਇਸ ਤਰੀਕੇ ਨਾਲ ਤੁਸੀਂ ਬਾਰਡਰ ਬਣਾ ਲੈਣਾ ਗਾ, ਠੀਕ ਹੈ। ਜਿੰਨੀ ਆਪਾਂ ਲੈਂਥ ਆ ਫਰੰਟ ਸਾਈਡ ਹੈ ਨਾ, ਜਿੰਨੀ ਆਪਾਂ ਲੈਂਥ ਫਰੰਟ ਸਾਈਡ ਦੀ ਬਣਾਈ ਹੈ ਬਾਰਡਰ ਦੀ, ਓਨੀ ਤੁਸੀਂ ਬੈਕ ਸਾਈਡ ਦੀ ਬਣਾ ਲੈਣਾ। ਜਿੱਦਾਂ ਆਪਾਂ ਡਿਜ਼ਾਈਨ ਸਟਾਰਟ ਕੀਤਾ ਹੋਇਆ ਉਦਾਂ ਹੀ ਬੈਕ ਸਾਈਡ ਤੇ ਸਟਾਰਟ ਕਰ ਲੈਣਾ, ਠੀਕ ਹੈ। ਬਾਕੀ ਸਾਰਾ ਸੇਮ ਬਣੂਗਾ ਮੋਢੇ ਤੱਕ।
ਫਰੰਟ ਸਾਈਡ ਤੇ ਬੈਕ ਸਾਈਡ ਮੋਢੇ ਤੱਕ ਬਿਲਕੁਲ ਸੇਮ ਬਣਨੀ ਹੈ, ਮੋਢੇ ਦੀ ਕਾਟ ਵੀ ਬਿਲਕੁਲ ਸੇਮ ਪੈਣੀ ਹੈ। ਬਸ ਇਹਦੀ ਗਲੇ ਦੀ ਗੁਲਾਈ, ਮੋਢੇ ਦੀ ਸਾਰੀ ਕਾਟ ਜਦੋਂ ਪਾਤੀ ਨਾਲ ਦੀ ਨਾਲ ਬਣ ਜੂਗੀ। ਬੈਕ ਸਾਈਡ ਦੀ ਜਿਹੜੀ ਗਲੇ ਦੀ ਗੁਲਾਈ ਹੈ ਉਹ ਮੋਢੇ ਦੀ ਕਾਟ ਬਣਾ ਬਣਾ ਕੇ, ਮਤਲਬ ਉਦੋਂ ਥੋੜਾ ਕੁ ਬੁਣ ਕੇ ਉਸ ਤੋਂ ਬਾਅਦ ਪਾਊਗੀ, ਠੀਕ ਹੈ। ਬਾਕੀ ਸੇਮ ਇਸੇ ਤਰੀਕੇ ਨਾਲ ਰਹੂਗਾ ਤੇ ਤੁਸੀਂ ਨਾਲ ਦੀ ਨਾਲ ਇਹ ਸਟਾਰਟ ਵੀ ਕਰ ਲਓ, ਠੀਕ ਹੈ, ਤਾਂ ਜੋ ਤੁਹਾਡਾ ਟਾਈਮ ਵੇਸਟ ਨਾ ਹੋਵੇ, ਠੀਕ ਹੈ। ਤੇ ਨਾਲ ਦੀ ਨਾਲ ਤੁਸੀਂ ਦੋਨੋਂ ਚੀਜ਼ਾਂ ਤਿਆਰ ਕਰਦੇ ਰਹੋ ਤੇ ਇਸੇ ਤਰੀਕੇ ਨਾਲ ਹੀ ਵੀਡੀਓਜ਼ ਨੂੰ ਪਿਆਰ ਦਿੰਦੇ ਰਹੋ। ਫਿਰ ਮੈਂ ਤੁਹਾਡਾ ਬਲਾਊਜ਼ ਤੁਹਾਨੂੰ ਬਣਵਾ ਕੇ ਦਿਖਾਉਂਗੀ ਵੀ ਕਿੱਦਾਂ ਤੁਸੀਂ ਮੇਰੇ ਨਾਲ ਜੁੜ ਕੇ ਆਪਦੇ ਸੋਹਣੇ ਸੋਹਣੇ ਸਕੀਵੀਆਂ, ਬਲਾਊਜ਼, ਜੈਕਟ ਤਿਆਰ ਕਰ ਸਕਦੇ ਹੋ। ਬਹੁਤ ਹੀ ਸੋਹਣੇ ਆਪਾਂ ਨਵੇਂ ਨਵੇਂ ਡਿਜ਼ਾਈਨ ਤੁਹਾਡੇ ਵਾਸਤੇ ਲੈ ਕੇ ਆਇਆ ਕਰਾਂਗੇ, ਠੀਕ ਹੈ। ਇਹ ਤੁਹਾਡਾ ਬਲਾਊਜ਼ ਹੈ ਜਿਹੜਾ ਆਪਾਂ ਦੋ ਕੁ ਦਿਨਾਂ ਬਾਅਦ ਤੁਹਾਡਾ ਰੈਡੀ ਕਰਾ ਦਾਂਗੇ, ਠੀਕ ਹੈ। ਐਦਾਂ ਹੀ ਵੀਡੀਓਜ਼ ਨੂੰ ਪਿਆਰ ਦਿਓ, ਠੀਕ ਹੈ। ਫਿਰ ਆਪਾਂ ਨੈਕਸਟ ਪ੍ਰੋਜੈਕਟ ਵੀ ਸੇਮ ਇੱਕ ਬਲਾਊਜ਼, ਮਤਲਬ ਡਿਜ਼ਾਈਨ ਉਹਦੇ ਵਿੱਚ ਹੋਰ ਪਾਵਾਂਗੇ, ਤੁਹਾਨੂੰ ਬਲਾਊਜ਼ ਬਣਾਉਣਾ ਹੋਰ ਦਿਖਾਵਾਂਗੇ, ਠੀਕ ਹੈ। ਤਾਂ ਇਹ ਬਲਾਊਜ਼ ਆਪਾਂ ਜਲਦੀ ਤੋਂ ਜਲਦੀ ਰੈਡੀ ਕਰਾਂਗੇ, ਤੁਹਾਡੇ ਲਈ ਵੀਡੀਓ ਐਦਾਂ ਹੀ ਲੈ ਕੇ ਆਉਂਦੇ ਰਹਾ ਕਰਾਂਗੇ, ਠੀਕ ਹੈ। ਬਟ ਤੁਸੀਂ ਕਮੈਂਟ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ, ਠੀਕ ਹੈ। ਜਦੋਂ ਤੁਸੀਂ ਕਮੈਂਟ ਕਰਦੇ ਹੋ ਨਾ, ਫਿਰ ਜ਼ਿਆਦਾ ਇਹ ਹੁੰਦਾ ਵੀ ਜਲਦੀ ਤੋਂ ਜਲਦੀ ਵੀਡੀਓ ਲੈ ਕੇ ਅੱਗੇ, ਠੀਕ ਹੈ। ਨਹੀਂ ਥੋੜਾ ਡਿਲੇ ਹੋ ਜਾਂਦਾ ਵੀਡੀਓ 'ਚ, ਬਟ ਤੁਸੀਂ ਕਮੈਂਟ ਕਰਿਆ ਕਰੋ, ਫਿਰ ਕਮੈਂਟ ਨਾਲ ਇਹ ਹੁੰਦਾ ਵੀ ਜਦੋਂ ਕਿਸੇ ਨੇ ਕਮੈਂਟ ਕੀਤਾ ਤਾਂ ਆਪਾਂ ਜਲਦੀ ਤੋਂ ਜਲਦੀ ਵੀਡੀਓ ਲੈ ਕੇ ਆਈਏ। ਤਾਂ ਇਹ ਤੁਸੀਂ ਚੈੱਕ ਕਰ ਸਕਦੇ ਹੋ, ਇਹ ਆਪਣਾ ਜਾਲੀ ਵਾਲਾ ਡਿਜ਼ਾਈਨ ਹੈ, ਠੀਕ ਹੈ। ਬਾਕੀ ਜੋ ਵੀ ਇਨਫੋਰਮੇਸ਼ਨ ਆ ਉਹ ਆਪਾਂ ਤੁਹਾਨੂੰ ਅਗਲੀ ਪਾਰਟ 'ਚ ਦੱਸਾਂਗੇ ਵੀ ਕਿੱਦਾਂ ਤੁਸੀਂ ਗਲ ਮੋਢੇ ਦੀ, ਪਹਿਲਾਂ ਮੋਢੇ ਦੀ ਕਾਟ ਪਾਵਾਂਗੇ, ਮੋਢੇ ਦੀ ਕਾਟ ਚਾਰ ਤਿੰਨ ਦੋ ਇੱਕ ਨਾਲ ਬਣਾਵਾਂਗੇ। ਪਹਿਲਾਂ ਕੁਛ ਹਜੇ ਹਾਫ ਥੋੜਾ ਜਿਹਾ ਆਪਾਂ ਬਲਾਊਜ਼ ਬੁਣਾਂਗੇ, ਉਸ ਤੋਂ ਬਾਅਦ ਮੋਢੇ ਦੀ ਕਾਟ ਪਾਵਾਂਗੇ। ਮੋਢੇ ਦੀ ਕਾਟ ਚਾਰ ਤਿੰਨ ਦੋ ਇੱਕ ਨਾਲ ਪਾਵਾਂਗੇ ਦੋਨੋਂ ਸਾਈਡ ਤੋਂ, ਠੀਕ ਹੈ। ਫਿਰ ਗਲੇ ਦੀ ਗੁਲਾਈ ਬਣਾਵਾਂਗੇ। ਬਹੁਤ ਹੀ ਆਸਾਨ ਤਰੀਕੇ ਨਾਲ ਦੱਸਾਂਗੇ। ਜੋ ਭੈਣਾਂ ਹਜੇ ਸਿੱਖ ਹੀ ਰਹੀਆਂ ਨਾ ਡਿਜ਼ਾਈਨ ਬਣਾਉਣੇ, ਉਹ ਵੀ ਬਹੁਤ ਆਸਾਨੀ ਨਾਲ ਇਹ ਡਿਜ਼ਾਈਨ ਬਣਾ ਸਕਦੀਆਂ ਤੇ ਮੋਢੇ ਦੀ ਕਾਟ ਤੇ ਗਲੇ ਦੀ ਗੁਲਾਈ ਬਣਾ ਸਕਦੀਆਂ, ਠੀਕ ਹੈ। ਤਾਂ ਤੁਹਾਨੂੰ ਆਪਾਂ ਸਾਰਾ ਫੁੱਲ ਡਿਟੇਲ ਵੀਡੀਓ 'ਚ ਡਿਸਕ੍ਰਾਈਬ ਕਰਾਂਗੇ। ਇਹ ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਇਹਦੇ ਵਿੱਚ ਕਮੈਂਟ ਕਰਨੇ ਆ ਤੇ ਲਾਈਕ ਤੇ ਸ਼ੇਅਰ ਕਰਨੇ ਆ। ਫਿਰ ਆਪਾਂ ਨੈਕਸਟ ਪਾਰਟ ਜਲਦ ਤੋਂ ਜਲਦ ਲੈ ਕੇ ਆਵਾਂਗੇ। ਜੇ ਇਸ ਵੀਡੀਓ ਤੇ ਕਮੈਂਟ ਸ਼ੇਅਰ ਜ਼ਿਆਦਾ ਹੋਏ, ਫਿਰ ਆਪਾਂ ਨੈਕਸਟ ਪਾਰਟ ਸ਼ਾਮ ਤੱਕ ਅਪਲੋਡ ਕਰ ਦਾਂਗੇ, ਠੀਕ ਹੈ। ਵੀਡੀਓ ਨੂੰ ਪਿਆਰ ਇਸ ਤਰੀਕੇ ਪਿਛਲੀਆਂ ਵੀਡੀਓ ਨੂੰ ਜਿਵੇਂ ਦਿੱਤਾਗਾ ਉਸੇ ਤਰੀਕੇ ਨਾਲ ਹੀ ਦੇਣਾਗਾ, ਠੀਕ ਹੈ। ਲਾਈਕ, ਕਮੈਂਟ, ਸ਼ੇਅਰ ਫੁੱਲ ਕਰਨੇ ਆ, ਠੀਕ ਹੈ। ਐਂਡ ਜਿਹੜੇ ਮੇਰੇ ਚੈਨਲ ਤੇ ਅੱਜ ਨਵੇਂ ਆਏ ਆ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਲਾਈਕ ਵਾਲਾ ਬਟਨ ਪ੍ਰੈਸ ਕਰਕੇ ਜਾਇਓ, ਠੀਕ ਹੈ। ਚੈਨਲ ਨੂੰ ਸ਼ੇਅਰ ਜ਼ਰੂਰ ਕਰਕੇ ਆਇਓ। ਧੰਨਵਾਦ ਜੀ।